ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸਾਡਾ ਸ਼ੂਟ ਹੋ ਚੁੱਕਾ ਵਾ ਜੀ, ਜ਼ਿੰਮੇਵਾਰੀਆਂ ਦਾ ਐਂਡ ਹੋ ਚੁੱਕਾ ਵਾ ਤੇ ਵੀਡੀਓ ਤੁਹਾਨੂੰ ਮਿਲ ਜੂਗੀ। ਤੇ ਗਰਮੀ ਬਹੁਤ ਹੀ ਜ਼ਿਆਦਾ ਵਾ, ਸੀਰੀਅਸਲੀ ਬਹੁਤ ਜ਼ਿਆਦਾ ਥੱਕ ਗਏ ਆ। ਤੇ ਇਸ ਕਰਕੇ ਆਪਾਂ ਨਾ, ਕੀ ਕਹਿੰਦੇ ਆ, ਰੋਟੀ ਅੱਜ ਬਾਹਰੋਂ ਮੰਗਾਈ ਆ। ਤੇ ਮੈਂ ਸੋਚਿਆ ਕਿਉਂ ਨਾ, ਮੇਰੇ ਕੋਲ ਨਾ ਅੰਬ ਪਏ ਸੀ ਤੇ ਮੈਂ ਨਾ ਬੜੀ ਚੱਲ ਰਹੀ ਆ ਰੈਸਿਪੀ ਫੇਮਸ mango icecream, ਤੇ ਮੈਂ ਸੋਚਿਆ ਯਾਰ ਮੈਂ ਵੀ ਕਿਉਂ ਨਾ ਟਰਾਈ ਕਰਕੇ ਵੇਖਾਂ ਕਿਵੇਂ ਦੀ ਬਣਦੀ ਆ, ਤੇ ਸੌਖੀ ਬਣਦੀ ਆ ਤੇ ਓਵਰਨਾਈਟ ਤੇ ਫਰਿੱਜ ਦੇ ਵਿੱਚ ਰਹੇਗੀ। ਤੇ ਬਾਕੀ ਚਲੋ ਜੀ, ਬਾਕੀ ਦਾ ਮੈਂ ਤੁਹਾਨੂੰ ਪ੍ਰੋਸੈਸ ਵਿਖਾ ਦਿੰਨੀ ਆ। ਤੇ ਤੁਸੀਂ ਵੇਖ ਸਕਦੇ ਹੋ ਆ ਮੈਂਗੋਸ ਹੈਗੇ ਆ, ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਸ਼ੋਅ ਕੀਤਾ ਸੀਗਾ ਕਿ ਇਹਨਾਂ ਨੂੰ ਉੱਪਰੋਂ ਦੀ ਕੱਟ ਕੇ ਤੇ ਕੀ ਕਹਿੰਦੇ ਆ, ਇੱਕ ਮਿੰਟ, ਕੈਮਰਾ ਸੈੱਟ ਹੁੰਦਾ, ਕੈਮਰਾ ਨਹੀਂ ਸੈੱਟ ਹੁੰਦਾ। ਇਹ ਯਾ ਚਲੋ ਠੀਕ ਆ ਜੀ। ਤੇ ਹੁਣ ਕੀ ਕਰਨਾ ਵਾ ਯਾਰ, ਹਾਂ, ਇੱਥੋਂ ਦਿਖਾਇਆ ਸੀਗਾ, ਇਸ ਤਰ੍ਹਾਂ ਉੱਪਰੋਂ ਕੱਟ ਕੇ ਤੇ ਆਪਾਂ ਮੈਂਗੋ ਦੀ ਗੁਠਲੀ ਨੂੰ ਬਾਹਰ ਕੱਢਣਾ ਵਾ। ਤੇ ਮੈਨੂੰ ਪਤਾ ਨਹੀਂ ਆ ਯਾਰ, ਮੇਰੇ ਤੋਂ ਨਿਕਲਣੀ ਵੀ ਆ ਕਿ ਨਹੀਂ।
Hope so best. ਤੇ ਜਦੋਂ ਗੁਠਲੀ ਨਿਕਲ ਜਾਂਦੀ ਹੈ ਨਾ, ਮੈਂ ਤੁਹਾਨੂੰ ਕਰਦੀ ਹਾਂ। ਅੰਬ ਤੇ ਕਾਫੀ ਮਿੱਠਾ ਲੱਗ ਰਿਹਾ ਵਾ। ਯਾ। ਬਹੁਤ ਮੈਸੀ ਕੰਮ ਵੀ ਆ। ਓ ਮਾਈ ਗੌਡ। ਓ ਫਾਈਨਲੀ ਯਾਰ, ਮੈਂਗੋ ਤੇ ਗੁਠਲੀ ਤਾਂ ਨਿਕਲ ਗਈ ਆ, ਬਟ ਉਹਦਾ ਪਲਪ ਕਿੰਨਾ ਬਾਹਰ ਆ ਗਿਆ, ਬਟ ਕੋਈ ਗੱਲ ਨਹੀਂ। ਇੱਕ ਮੈਂਗੋ ਸਾਡਾ ਕਾਮਯਾਬ ਹੋ ਗਿਆ ਵਾ ਤੇ ਦੂਸਰਾ ਵੀ।
ਲੋ ਜੀ, ਆਪਾਂ ਇੱਥੇ ਮਿਲਕ ਲੈ ਲਿਆ ਵਾ, ਕੱਚਾ ਦੁੱਧ ਲੈਣਾ ਵਾ ਤੇ ਉਸ ਤਰ੍ਹਾਂ ਹੀ ਆਪਾਂ ਕੱਚੇ ਦੁੱਧ ਦੇ ਵਿੱਚ ਕਸਟਰਡ ਘੋਲ ਦੇਣਾ ਵਾ ਤੇ ਜਦੋਂ ਦੁੱਧ ਵਿੱਚ ਬੋਇਲ ਆਏਗਾ ਆਪਾਂ ਉਦੋਂ ਇਹਦੇ ਵਿੱਚ ਪਾਉਣਾ ਵਾ। ਤੇ ਕਸਟਰਡ ਦੇ ਵਿੱਚ ਲੰਪਸ ਨਹੀਂ ਹੋਣੇ ਚਾਹੀਦੇ, ਨਹੀਂ ਤੇ ਤੁਹਾਡਾ ਦੁੱਧ ਜਿਹੜਾ ਹੈਗਾ ਵਾ ਨਾ, ਉਹ ਸਹੀ ਤਰ੍ਹਾਂ ਕਸਟਰਡ ਦਾ ਰੂਪ ਨਹੀਂ ਲੈ ਸਕੇਗਾ।
ਤੇ ਦੁੱਧ ਜਦੋਂ ਤੱਕ ਬੋਇਲ ਨਹੀਂ ਹੁੰਦਾ, ਆਪਾਂ ਉਹਦੇ ਵਿੱਚ
ਤੇ ਇਹ 'ਚ ਆਪਾਂ ਚੀਨੀ ਪਾ ਦੇਵਾਂਗੇ।
ਕਸਟਰਡ ਨਹੀਂ ਪਾਉਣਾ, ਚੀਨੀ ਪਰ ਪਾ ਸਕਦੇ ਹੋ।
ਚੀਨੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਇਓ। ਸਾਡੇ ਘਰ ਦੇ ਜਿੰਨਾ ਟੇਸਟ ਹੈਗਾ ਆਪਾਂ ਉਸ ਅਕੋਰਡਿੰਗ ਹੀ ਖਾਂਦੇ ਹਾਂ ਤੇ ਤੁਸੀਂ ਸਾਰੇ ਜਣੇ ਆਪਣੇ ਆਪਣੇ ਟੇਸਟ ਦੇ ਅਕੋਰਡਿੰਗ ਪਾਇਓ ਜੀ।
ਚਲੋ, ਚੀਨੀ ਪੈ ਗਈ ਇੱਥੇ, ਆਪਣੇ ਟੇਸਟ ਦੇ ਅਕੋਰਡਿੰਗ ਚੀਨੀ ਪਾ ਸਕਦੇ ਜੀ ਤੁਸੀਂ।
ਤੇ ਨੈਕਸਟ ਸਟੈਪ ਹੈਗਾ ਵਾ ਇਹਦੀ ਬੋਇਲਿੰਗ ਦਾ। ਬੋਇਲਿੰਗ ਪ੍ਰੋਸੈਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਸਟਰਡ ਪਾਉਣਾ, ਪਹਿਲਾਂ ਬਿਲਕੁਲ ਨਹੀਂ ਪਾਉਣਾ, ਨਹੀਂ ਤੇ ਕਸਟਰਡ ਵੀ ਨਹੀਂ ਬਣਨਾ ਤੇ ਬੜਾ ਥੀਨੇ ਥੀਨੇ ਜਿਹਾ ਬਣੂਗਾ।
ਕਸਟਰਡ ਬਣੇਗਾ, ਕਾਨਾ ਜੀ ਦੇ ਭੋਗ ਵੀ ਲੱਗ ਜਾਏਗਾ।
ਜਿਸ ਤਰ੍ਹਾਂ ਦਾ ਕਸਟਰਡ ਹੁੰਦਾ ਵਾ ਉਸ ਤਰ੍ਹਾਂ ਦਾ ਨਹੀਂ ਬਣੂਗਾ। ਤੇ ਇੱਧਰ ਵਾਲੀ ਸਾਈਡ ਦੇ ਉੱਤੇ ਆਪਾਂ ਜਿਹੜੇ ਮੈਂਗੋਸ ਕੱਟ ਕੀਤੇ ਸੀਗੇ, ਉਹਦੇ ਵਿੱਚ ਹੁਣ ਆਪਾਂ ਕਸਟਰਡ ਫਿਲ ਕਰਨਾ ਵਾ।
ਤੇ ਹਾਂ, ਆਹ ਦੇਖੋ ਜੀ, ਆਹ ਦੋਨੋਂ ਮੈਂਗੋ ਮੈਂ ਕੱਟ ਕਰਕੇ ਇਹਨਾਂ ਦੀ ਗੁਠਲੀਆਂ ਕੱਢ ਲਈਆਂ ਤੇ ਉਹ ਮੈਂ ਖਾ ਲਵਾਂਗੀ, ਕਿਉਂਕਿ ਆਪਾਂ ਵੇਖ ਹੀ ਕਰਦੇ ਪਏ ਲਵ ਮੈਂਗੋਸ।
ਤੇ ਕਸਟਰਡ ਆਲਮੋਸਟ ਸਾਡਾ ਬਣ ਚੁੱਕਾ ਵਾ ਤੇ ਆਹ ਤੁਸੀਂ ਵੇਖ ਸਕਦੇ ਹੋ।
ਤੇ ਇਹਨਾਂ ਦੇ ਵਿੱਚ ਫਿਲ ਕਰਾਂਗੇ ਤੇ ਵੇਖਦੇ ਹਾਂ ਫਿਲ ਕਿਵੇਂ ਬਣਦਾ।
ਬਸ ਇੱਕ ਹੋਰ ਬੋਇਲ ਆਉਣਾ ਤੇ ਕਸਟਰਡ ਸਾਡਾ ਹੋ ਜਾਣਾ ਰੈਡੀ। ਤੇ ਰੈਡੀ ਹੋਣ ਤੋਂ ਬਾਅਦ ਆਪਾਂ ਇਹਨੂੰ ਫਿਲ ਕਰ ਦੇਣਾ ਵਾ। ਤੇ ਫਿਲ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਓਵਰਨਾਈਟ ਦੇ ਲਈ ਫਰੀਜ਼ਰ ਦੇ ਵਿੱਚ ਰੱਖ ਦੇਵਾਂਗੇ।
ਮੈਂ ਨਾ ਕਸਟਰਡ ਹੁਣ ਥੋੜ੍ਹਾ ਜਿਹਾ ਠੰਡਾ ਹੋਣ ਵਾਸਤੇ ਰੱਖਿਆ ਵਾ ਤੇ ਤੁਸੀਂ ਵੇਖ ਸਕਦੇ ਹੋ ਮੈਂ ਰੈਫਰੀਜਰੇਟਰ ਦੇ ਅੰਦਰ ਥੋੜ੍ਹੀ ਦੇਰ ਵਾਸਤੇ ਰੱਖ ਦਿੱਤਾ ਵਾ, ਕਿਉਂਕਿ ਗਰਮ ਬੜਾ ਸੀਗਾ ਤੇ ਗਰਮ ਗਰਮ ਆਪਾਂ ਫਿਲ ਨਹੀਂ ਕਰ ਸਕਦੇ। ਤੇ ਜਿਵੇਂ ਮੈਂ ਇਹਦੇ ਵਿੱਚ ਕਸਟਰਡ ਪਾਇਆ ਨਾ, ਤੁਸੀਂ ਇਹਦੇ ਵਿੱਚ ਪਾ ਸਕਦੇ ਜੇ ਦੁੱਧ, ਡਰਾਈ ਫਰੂਟਸ ਵੀ ਪਾ ਸਕਦੇ ਜੇ, ਬਟ ਨਾ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਮੈਂ ਡਰਾਈ ਫਰੂਟਸ ਨਹੀਂ ਪਾਏ। ਕੁਛ ਵੀ ਹੋਰ ਕੁਛ ਵੀ ਐਡ ਔਨ ਕਰਨਾ ਹੋਵੇ, ਬਟ ਇਹ ਤੇ ਵੈਸੇ ਸਿੰਪਲ ਹੀ ਸਵਾਦ ਲੱਗਦੀ ਹੈ। ਮੈਨੂੰ ਕਸਟਰਡ ਵਾਲੀ ਜ਼ਿਆਦਾ ਸਵਾਦ ਲੱਗਦੀ ਹੈ। ਤੁਸੀਂ ਵਨੀਲਾ ਫਲੇਵਰ ਮੈਂ ਕਸਟਰਡ ਯੂਜ਼ ਕੀਤਾ ਸੀਗਾ, ਤੁਸੀਂ ਜਿਹੜਾ ਮਰਜ਼ੀ ਲੈ ਕੇ ਆ ਸਕਦੇ ਜੇ। ਤੇ ਵੇਖੋ ਕਿੰਨੀ ਟੇਸਟੀ ਬਣੇਗੀ। ਆਪਾਂ ਰਬੜੀ ਬਣਾ ਕੇ ਵੀ ਪਾ ਸਕਦੇ ਸੀਗੇ ਇਹਦੇ ਵਿੱਚ ਤੇ ਇਸ ਤਰ੍ਹਾਂ ਵੀ ਪਾ ਸਕਦੇ ਸੀਗੇ। ਤੇ ਹੁਣ ਤੇ ਨਾਈਟ ਹੋ ਗਈ ਆ ਜੀ, ਤੇ ਇਹ ਬਣੂਗੀ ਮਾਰਨਿੰਗ। ਜਦੋਂ ਮਾਰਨਿੰਗ ਉੱਠਾਂਗੇ ਨਾ, ਉਦੋਂ ਆਪਾਂ ਚੈੱਕ ਕਰਾਂਗੇ ਕਿ ਕਿਸ ਤਰ੍ਹਾਂ ਦੀ ਬਣੀ ਆ। ਮੇਰੇ ਨਾਲੋਂ ਜ਼ਿਆਦਾ ਤੇ ਕਾਸ਼ ਵੀ ਐਕਸਾਈਟਡ, ਹੁਣ ਪਤਾ ਨਹੀਂ ਬਣੇਗੀ ਵੀ ਕਿ ਨਹੀਂ। ਅਗਰ ਨਹੀਂ ਵੀ ਬਣੀ ਹੋਏਗੀ ਨਾ, ਮੈਂ ਤੁਹਾਨੂੰ ਉਹ ਵੀ ਦਿਖਾਵਾਂਗੀ ਕਿ ਮੈਂ ਫੇਲ ਹੋ ਗਈ ਬਈ, ਬਣੀ ਨਹੀਂ ਆ। ਤੇ ਅਗਰ ਬਣੀ ਹੋਏਗੀ ਤੇ ਫਿਰ ਤੇ ਉਹ ਤੇ ਵਧੀਆ ਹੀ ਗੱਲ ਆ ਨਾ। ਤੇ ਸਾਰੇ ਜਾਣੇ ਦੱਸਿਓ ਕਿ ਕਿਹਨੂੰ ਕਿਹਨੂੰ ਆਈਸਕ੍ਰੀਮ ਬਣਾਉਣੀ ਆਉਂਦੀ ਆ। ਤੇ ਮੇਰੇ ਕਿਰਨ ਮਾਨ ਚੈਨਲ ਦੇ ਉੱਤੇ ਨਾ ਮੈਂ ਨਾ ਉੱਥੋਂ ਕਰਕੇ ਇਹਦੇ ਵਿੱਚ ਜ਼ਰੂਰ ਅਪਲੋਡ ਕਰਾਵਾਂਗੀ। ਮੈਂ 7 ਤਰ੍ਹਾਂ ਦੀ ਆਈਸਕ੍ਰੀਮ ਬਣਾਈ ਸੀਗੀ ਵਿਦਆਊਟ ਕਲਰ ਫੂਡ, ਤੇ ਬੜੀ ਟੇਸਟੀ ਬਣੀ ਸੀਗੀ। ਤੇ ਜ਼ਰੂਰ ਮੈਂ ਵੇਖਾਂਗੀ ਕਿ ਉਹ ਮੈਂ ਦੁਬਾਰਾ ਰੀ ਅਪਲੋਡ ਕਰਾਂ ਉੱਥੋਂ ਹੀ ਚੁੱਕ ਕੇ, ਗਰਮੀ ਬੜੀ ਜ਼ਿਆਦਾ ਐਕਚੁਅਲੀ ਨਾ ਸਾਡੇ ਕੋਲ ਟਾਈਮ ਨਹੀਂ ਮਿਲਦਾ ਕੁਕਿੰਗ ਕਰਨ ਦਾ, ਇਸ ਕਰਕੇ ਜਿੰਨਾ ਵੀ ਹੋਈ ਆਪਾਂ ਫਟਾਫਟ ਕਰ ਲਈਦਾ ਵਾ। ਹੁਣ ਵੀ ਦੇਖੋ ਰਾਤ ਪੈ ਗਈ ਸਾਨੂੰ ਅੱਜ ਸ਼ੂਟ ਕਰਦੇ ਕਰਦੇ, ਕਿਉਂਕਿ ਵੀਡੀਓ the and ਸੀਗਾ, ਬਟ ਘਰ ਦੇ ਵੀ ਸਾਰੇ ਨਾਲ ਸੀਗੇ ਤੇ ਰੋਟੀ ਪਾਣੀ ਵੀ ਵੇਖਣਾ ਸੀਗਾ। ਸਬਜ਼ੀ ਪਹਿਲਾਂ ਹੀ ਬਣਾ ਲਈ ਸੀਗੀ ਤੇ ਰੋਟੀਆਂ ਆਪਾਂ ਬਾਜ਼ਾਰੋਂ ਆਰਡਰ ਕਰ ਲਈਆਂ ਵਾ। ਤੇ ਮੈਂ ਕਿਹਾ ਚੱਲ ਮੈਂ ਨਾ ਅੱਜ ਆਈਸਕ੍ਰੀਮ ਬਣਾ ਕੇ ਟਰਾਈ ਕਰਦੀ ਕਿਵੇਂ ਦੀ ਬਣਦੀ। ਚਲੋ ਹੁਣ ਮੈਂ ਨਾ ਫਿਲ ਕਰਦੀ, ਮੇਰਾ ਦੁੱਧ ਉਬਲ ਗਿਆ, ਦੁੱਧ ਉਬਲ ਗਿਆ। ਓ ਮਾਈ ਗॉड, ਓ ਸ਼ਿਟ ਸ਼ਿਟ ਯਾਰ, ਵੇਖੋ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਦੁੱਧ ਉਬਲ ਗਿਆ। ਮੈਂ ਅੱਗੇ ਬਹੁਤ ਜ਼ਿਆਦਾ ਥੱਕ ਗਈ ਹਾਂ ਤੇ ਉੱਤੋਂ ਆਈਸਕ੍ਰੀਮਸ। ਯਾਰ ਇਸ ਤਰ੍ਹਾਂ ਕਿਉਂ ਮੇਰੇ ਨਾਲ ਹਮੇਸ਼ਾ ਹੁੰਦਾ, ਜਦੋਂ ਮੈਂ ਬਹੁਤ ਜ਼ਿਆਦਾ ਥੱਕੀ ਹੁੰਦੀ ਉਦੋਂ ਕੰਮ ਘਟਦਾ ਕਿਉਂ ਨਹੀਂ, ਵਧੀ ਕਿਉਂ ਜਾਂਦਾ ਵਾ? ਮਾਈ ਗॉड ਯਾਰ, ਕੋਈ ਗੱਲ ਨਹੀਂ, ਹੁਣ ਸਾਫ਼ ਤੇ ਕਰਨਾ ਹੀ ਪੈਣਾ ਵਾ ਕਿਉਂਕਿ ਸੁੱਟਿਆ ਵੀ ਮੈਂ ਹੀ ਆ। ਚਲੋ ਮੈਂ ਸਾਫ਼ ਕਰਦੀ ਹਾਂ।
ਤੇ ਲੋ ਜੀ, ਆਪਾਂ ਹੌਲੀ ਹੌਲੀ ਇਹਦੇ ਵਿੱਚ ਸਾਰਾ ਜਿਹੜਾ ਸਾਡਾ ਮਟੀਰੀਅਲ ਆ ਇਹ 'ਚ ਫਿਲ ਕਰ ਦੇਵਾਂਗੇ ਤੇ ਫਿਰ ਇਹਨੂੰ ਫਰੀਜ਼ ਕਰ ਦਾਂਗੇ। ਅਗਲੇ ਦਿਨ ਤੁਸੀਂ ਵੇਖੋਗੇ ਕਿ ਇਹ ਫਰੀਜ਼ ਹੋ ਜਾਊਗਾ ਤੇ ਇਹਦੀ ਜਿਹੜੀਆਂ ਛਿੱਲੜਾਂ ਹੈਗੀਆਂ ਉਹਨਾਂ ਨੂੰ ਆਪਾਂ ਪੀਲ ਕਰਾਂਗੇ, ਉਸ ਤੋਂ ਬਾਅਦ ਇਹਦੀ ਆਈਸਕ੍ਰੀਮ ਰੈਡੀ ਹੋਊਗੀ।
ਓਵਰਨਾਈਟ ਹੋ ਚੁੱਕੀ ਆ ਤੇ ਹੁਣ ਇਹ ਫਰੀਜ਼ ਹੋ ਚੁੱਕੇ ਹੋਣੇ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਿਆ ਵਾ। ਤੇ ਉਸ ਤੋਂ ਬਾਅਦ ਤੇ ਲੋ ਜੀ, ਹੁਣ ਆਪਾਂ ਇਹਨਾਂ ਨੂੰ ਪੀਲ ਕਰਾਂਗੇ ਤੇ ਪੀਲ ਕਰਕੇ ਸਾਡੀ ਆਈਸਕ੍ਰੀਮ ਜਿਹੜੀ ਹੈਗੀ ਆ, ਉਹ ਇੱਕਦਮ ਰੈਡੀ ਹੋ ਜਾਊਗੀ ਤੇ ਫਿਰ ਆਪਾਂ ਠੰਡੀ ਠੰਡੀ ਸਾਰਿਆਂ ਨੂੰ ਸਰਵ ਕਰ ਦੇਵਾਂਗੇ। ਤੇ ਸਾਰੇ ਜਣੇ ਜ਼ਰੂਰ ਟਰਾਈ ਕਰਿਓ, ਬੜੀ ਵਧੀਆ ਤੇ ਸ਼ਾਨਦਾਰ ਆਈਸਕ੍ਰੀਮ ਬਣੀ ਸੀ। ਤੇ ਆਪਾਂ ਤੇ ਸਾਰੇ ਖਾਣ ਚੱਲੇ, ਤੁਸੀਂ ਜ਼ਰੂਰ ਖਾਇਓ ਜੀ। Thank you so much. Channel subscribe ਕਰਨਾ ਨਾ ਭੁੱਲਿਓ।